ਮੇਰੇ ਸਵਾਦਾਂ ਚ ਆਉਦੇ ਨਹੀਂ ਮੇਰਾ ਸਿਰ ਤੇ ਮੈਂ ਕੱਟ ਰਿਹਾ ਜਿਹੜਾ ਕਿਹੜਾ ਜਿਹੜਾ ਕਿਹੜਾ ਸੰਗ੍ਰਹਿਸ਼ ਕੀਤਾ ਦੱਸੋ ਮੈਨੂੰ ਮੈਂ ਬੈਂਕੋ ਨਾਮ ਨੂੰ ਬਿਲਕੁਲ ਵਿਖੰਡ ਕਰ ਰਿਹਾ ਤੂੰ ਜਰ ਕੋਲ ਵਿਖੰਡ ਕਰ ਰਿਹਾ ਪ੍ਰਚਾਰ ਚੰਦੀ ਆ ਗਈ ਦੇ ਵਿੱਚ ਮੈਂ ਪ੍ਰਸ਼ਾਸਨ ਨੂੰ ਮਾਰੋ ਵਾਏ ਹੁਣੇ ਹੱਥ ਕੱਢੀ ਜਾ ਕੇ ਚੱਲੋ ਬਾਹਰ ਨੂੰ ਕਿੱਥੇ ਕਿੱਥੇ ਮੈਂ ਨਹੀਂ ਜਗਾ ਉਹਨਾਂ ਬਾਰ ਹੈਗਾ ਆਪ ਦੀ ਮਾਦੀ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਜਿਹੜਾ ਕਰ ਕਰਨ ਗਿਆ ਏ ਅਸੀਂ ਤਾਂ ਅਸੀਂ ਤਾਂ ਤੁਮਾਰਕ ਸਹੀ ਕਰਨ ਵਾਲੇ ਆ ਥਾੜੀ ਜਿਹਾ ਤਾਂ ਤੁਮਾਰਕ ਸਹੀ ਕਰਨ ਵਾਲੀ ਆ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹੜੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦਾ ਸਾਡੇ ਕੋਲ ਵੀਡੀਓ ਬਣੇਗਾ ਕਣੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਿੰਨੇ ਦਿਨ ਕਿ ਬਾਬਾ ਜੀ ਆ ਆ ਗਏ ਨੇ ਬਾਬਾ ਬਹੁਤਾ ਸਿੰਗ ਹੱਥ ਮਾਰ ਲੱਗਤੇ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਿੰਨੇ ਸਵਾਲਾਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤੁਬੇ ਅੰਦਰ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾ ਹੀ ਨਹੀਂ ਲੈ ਰਹੀਆਂ ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਸਥਾਨਕ ਕਮੇਟੀ ਵੱਲੋਂ ਪੁਲਿਸ ਦੀ ਮਦਦ ਨਾਲ ਫਿਰੋਜ਼ਪੁਰ ਦੇ ਬਸੰਤ ਵਿਹਾਰ ਵਿੱਚ ਬਣੇ ਇੱਕ ਗੁਰਦੁਆਰਾ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਬਜ਼ੇ ਵਿੱਚ ਲੈ ਕੇ ਸਰੂਪਾਂ ਨੂੰ ਪੂਰੀ ਮਰਿਆਦਾ ਅਨੁਸਾਰ ਗੁਰਦੁਆਰਾ ਜਾਮਲੀ ਸਾਹਿਬ ਵਿਖੇ ਲਿਜਾਇਆ ਗਿਆ ਗੁਰਦੁਆਰਾ ਪ੍ਰਬੰਧਕਾਂ ਤੇ આરોਪ ਪਾਣ ਕੀ ਗੁਰਦੁਆਰਾ ਸਾਹਿਬ ਦੇ ਨਾਂ ਤੇ ਧਾਗਿਤ ਵੀਤ ਅਤੇ ਪੁੱਛਾ ਦੇਣ ਦਾ ਕੰਮ ਚੱਲ ਰਿਹਾ ਸੀ ਜਿਸ ਨੂੰ ਬੰਦ ਕਰਵਾਉਣ ਦੇ ਲਈ ਸਤਿਕਾਰ ਕਮੇਟੀ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਅਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਜਦੋਂ ਬਾਬੇ ਕੋਲੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਬਾਬੇ ਦੇ ਵੱਲੋਂ ਨਾ ਸਵਾਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ ਤਾਂ ਫਿਰ ਤੁਸੀਂ ਵੀ ਇਹ ਵੀਡੀਓ ਦੇਖੋ ਜਿਸ ਦੇ ਵਿੱਚ ਬਾਬੇ ਦਾ ਸੱਚ ਕੈਮਰੇ ਸਾਹਮਣੇ ਲਿਆਂਦਾ ਗਿਆ। ਮੇਰਾ ਚੈਲੰਜ ਕਬੂਲ ਕਰੋ। ਆਹ ਤਲਵਾਰ ਤੁਹਾਡੇ ਹੱਥ 'ਚ ਹੋਊਗੀ। ਤੁਸੀਂ ਮੰਨੋ ਕਿ ਮੇਰੇ ਚ ਭਾਈ ਮਨੀ ਸਿੰਘ ਆ ਗਏ ਨੇ ਮੇਰੇ ਫਾਣਾ ਸ਼ੀਰ ਆ ਗਿਆ ਮੈਂ ਨਿਮਰਤਾ ਨਾਲ ਬੈ ਕੇ ਤੁਹਾਨੂੰ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾਹ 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 ਦੱਸੋ ਕਿਹੜਾ ਕਿਹੜਾ ਸਿੰਘ ਬੋਲਦਾ ਦੱਸੋ ਵਾਹ ਕੋਚੋਂ ਕਿਹੜਾ ਸਿੰਘ ਬੋਲਦਾ ਵਾਹ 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 ਗੁਰੂ ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ ਦੱਸੋ ਮੈਨੂੰ ਬ ਕੋ ਮੈਂ ਬਹਿਗੋਲਾ ਨੂੰ ਮੀਂਹ ਬਿਲਕੁਲ ਵਖੰਡ ਕਰ ਰਿਹਾ ਤੂੰ ਤੈਨੂੰ ਬਿਲਕੁਲ ਵਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਆਗਿਆ ਦੇ ਲੈ ਚ ਵਾ ਬਿਲਕੁਲ ਵਖੰਡ ਕਰ ਰਿਹਾ ਮੈਂ ਪ੍ਰਸ਼ਾਸਨ ਨੂੰ ਮਾਰੋ ਵਾਏ ਹੁਣੇ ਹੱਥ ਕੱਢੀ ਜਾ ਕੇ ਚੱਲੋ ਬਾਹਰ ਨੂੰ ਲੈ ਕੇ ਚੱਲੋ ਮੈਂ ਨਹੀਂ ਜਗਾ ਨਾ ਮਾਰ ਲੇਗਾ ਵਾ ਜੱ ਸਾਡੇ ਸੁਵਾਨਾਂ ਨੂੰ ਜਵਾਬ ਦੇ ਇੱਥੇ ਬਾਈ ਸਿਰਫ ਪੰਜਾਬੀ ਮਤ ਹੈ ਆਪ ਦੀ ਮੱਜ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਜਿਹੜਾ ਕਰ ਕਰਨ ਗਿਆ ਏ ਸਾਡੀ ਕੌਮ ਦਾ ਬੇੜਾ ਕਰ ਕਰਨ ਡਿਆ ਏ ਦੇਖੋ ਮੇਰੀ ਸੁਣੋ ਗੱਲ ਇਹ ਗੱਲ ਆ ਮੇਰੇ ਸੁਵਾਨਾ ਜਵਾਬ ਦੇ ਨਹੀਂ ਤਾਂ ਮੇਰਾ ਸਿਰ ਤੋਂ ਮੈਂ ਕੱਟਰਾ ਜਿਦਾ ਤੂੰ ਸਿਰ ਹੀ ਕੱਟ ਲੈ ਹਾਂ ਕੱਟਾਂਗੇ ਗੁਜਬਾਨ ਦੇਖਦਾ ਪਾਪਾ ਜਦੋਂ ਮਾਰਟੀ ਚਲੇਗੀ ਬਸਰ ਸਰ ਕੀ ਰਹੇ ਗਿਆ ਅਗਰ ਪਾਪਾ ਕੀ ਗੱਲ ਆ ਜੀ ਤੁਸੀਂ ਛੱਡੋ ਜੀ ਸਾਡੀ ਮਾਰਟੀ ਨਹੀਂ ਉਸ ਪਾਸੇ ਜਾਂਦੀ ਬਸਰ ਸਾਡਾ ਹੈ ਹੀ ਨਹੀਂ ਇਹਦਾ ਮਤਲਬ ਫਿਰ ਕੱਟਿਆ ਵੀ ਹੋ ਜਾਣਾ ਨਾਲ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਪੇ ਦੀਪ ਸਿੰਘ ਦਾ ਦੱਸੋ ਮੈਨੂੰ ਭਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਵੀ ਭਾਈ ਬਕਰ ਸਿੰਘ ਦੱਸੋ ਮੈਨੂੰ ਸਰੋ ਭਾਈ ਤੁਹਾ ਫਸਾਵਾ ਕਰੀ ਕੋਈ ਸੇਵਾ ਕਰੂ ਹਾਦੋਰੀਆ ਜੀ ਸਿਰ ਮਾ ਲਾ ਕੇ ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਬੰਦੇ ਫੇਰੀ ਏੜੀ ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਆ ਸਾਡੀ ਜਦ ਵੀ ਦਿਮਾਗ ਸਹੀ ਕਰਨ ਵਾਲੀ ਆ ਭਾਈ ਉਹ ਹੀ ਬਾਬਾ ਜਿਹੜੇ ਕੋ ਸੰਗਤ ਦੇ ਇਸ ਕਰਦੀ ਹੈ ਸਮਝਦੀ ਆ ਉਹ ਭਾਈ ਗੁਰਮਾਨ ਲਾਲ ਅਦਰੀ ਦੁਜੇ ਪਾਸੇ মিডিਆ ਦੇ ਨਾਲ ਗਲਬਤ ਕਰਦੇ ਆ ਬਾਬਾ ਸਤਨਾਮ ਸਿੰਘ ਬੱਲਿਆ ਇੰਟਰਨੈਸ਼ਨਲ ਪੰਥਕ ਦਲ ਨੇ ਕੀ ਕੁਝ ਕਿਹਾ ਉਹ ਸੁਣਦੇ ਆ ਉਹ ਨਤ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹੜੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਵੀ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਾਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਅਛੀ ਸਿੰਘ ਸੀ ਸੀ ਦਾ ਨਾਮ ਲੈ ਕੇ ਜਦੋਂ ਕਿ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਸੈਲਰੀ ਦਿੱਤਾ ਸੀਗਾ ਜੇ ਜਦੋਂ ਤੁਸੀਂ ਕਹਿੰਦੇ ਸਾਡੇ ਸ਼ਹੀਦ ਸਿੰਘ ਆਉਂਦੇ ਆ ਤੁਹਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰੀ ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਦੇ ਹੋ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਤੁਹਾਡੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਇੱਕ ਬਾਬਾ ਬੋਤਾ ਸਿੰਘ ਸ਼ਹੀਦ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣੇ ਹੋ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਇੰਦਨੀ ਕਿ ਬਾਬਾ ਜੀ ਆ ਆਗੇ ਨੇ ਬਾਬਾ ਬੋਤਾ ਸਿੰਘ ਆ ਹੱਥ ਮਾਰ ਲੱਗ ਪਏ ਕਿ ਸਾਡੇ ਕੋ ਵੀਡੀਓ ਬਣੀ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਇੱਥੇ ਸੂਚ ਬਣ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਕਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਤਾਂ ਨਿਕਲਿਆ ਅਸੀਂ ਜੋ ਰਿਪੋਰਟ ਕਿਤੇ ਕਾਲ ਤੱਕ ਸਾਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨੇ ਕੀਤੀ ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆ ਉਹ ਆਏ ਨੇ ਉਹਨਾਂ ਨੇ ਪੂਰੀ ਗੁਰਮਤਿ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਸਰੂਪ ਜਿਹੜੇ ਤੇ ਨੇ ਸਰੂਪ ਤੇ ਨਾਲ ਪੋਥੀਆਂ ਨੇ ਇੱਥੇ ਸ਼ੋਭਤ ਕੀਤੇ ਜਾਣਗੇ ਉਦਰੇ ਦੂਜੇ ਪਾਸੇ ਜਿਸ ਬਾਬੇ ਤੇ ਅਜਿਹਾ ਪਖੰਡ ਕਰਨ ਦੇ આરોਪ ਲੱਗੇ ਨੇ ਸਰਵਣ ਸਿੰਘ ਤਾਂ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਖੁਜਾਕਿਆ ਕੀ ਨਾ ਤੁਹਾਡੇ ਤੇ ਕੀ ਮਾਮਲਾ ਕੀ ਹੈ ਸਾਰਾ ਬਾਬਾ ਸਰੂਪ ਜੀ ਕੀ ਮਸਲਾ ਕੀ ਮਸਲਾ ਹੈ ਕਿ ਬੰਦਾ ਜਵਾਈ ਹੈ ਇਹ ਤੇ ਬੰਦਾ ਭਲਾ ਹੈ ਨਹੀਂ ਕੀ ਦਾ ਸੀ ਦਸੀਆਂ ਦੇ ਪਹਰੇ ਆ ਚਾਂ ਪਾਂ ਦੇ ਮੈਨਿਆ ਬਣਾ ਲਿਆ। ਜੂਆ ਬਣਾ ਕੇ ਨਾਲੇ ਮਰ ਗਏ। ਸ਼ਰੋਣੀ ਪੇਟੀ ਅਕਾਦਾਰ ਦਿਖਾ ਦੇ ਕੋਈ ਬੰਦਾ। ਪਹਰੇ ਆਉਂਦੇ ਆ ਬਾਹ ਮਾਰਦੇ। ਜਿਹੜਾ ਕਿਸੇ ਨਾਲ ਦੇ ਪਹਰੇ ਆਉਂਦੇ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ। ਜੀਣਾ ਕਿਹ ਹੋਣਾ। ਇਹ ਪਹਰੇ ਵਾਲੇ ਜਾਣਦੇ ਵਾਲੀ ਕੋਈ ਹੁੰਦਾ। ਜੇ ਕੋਈ ਜਾਣਕਾਰਾ ਹੋਵੇ। ਜੇ ਤੇ ਪਹਰੇ ਆਉਂਦੇ ਆ ਸਾਨੂੰ ਕੋਈ ਪਤਾ ਸਾਡੇ ਨਾਲ ਕੀ ਹੋ ਰਿਹਾ। ਸੋਗਿੰਦਰ ਬਾਹਰ ਸਿੰਘ ਨੇ ਨੋ ਕਮੋਡੀਆਂ ਬਣਾ ਲੈਂਦੇ ਆ ਮੋਬੀਆਂ ਬਣਾਵੇ ਸ੍ਰੀ ਗੁਰੂ ਪੰਜੀ ਦੇ ਸਟਾਫ ਕਰਦੇ ਆ ਵੀ ਬਾਬਾ ਜੀ ਪੋਤਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸ ਤਰ੍ਹਾਂ ਹੀ ਇਹ ਨਾਮ ਲਾਉਂਦੇ ਨੇ ਹਾਂਜੀ ਉਹਨੇ ਮਹਾਰਾਜ ਦੇ ਰੂਪ ਲੈ ਚਲੇ ਹਾਂ ਉਹਨੇ ਜਾਣ ਚਲੇ ਪੋਥੀਆਂ ਲੈ ਚਲੇ ਆ ਮਾਰ ਕਿੱਡੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਸੀ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਦਸਿੰਨਾ ਦੇ ਨਾਮ ਬਾਬਾ ਦੀਪ ਸਿੰਘ ਜੀ ਠੀਕ ਬਾਬਾ ਰਵੀ ਸਿੰਘ ਦਸਿੰਨਾ ਨਾ ਹਾਂ ਤੇ ਬਾਬਾ ਦੀਪ ਸਿੰਘ ਆਦੇ ਆਹੀ ਸਾਡਾ ਪਰਿਵਾਰ ਕਿੱਥੇ ਬਾਕੀ ਪੁੱਛਾ ਪਛਾ ਦਿੱਤੀਆਂ ਜਾਂਦੀਆਂ ਸੀ ਕੋਈ ਧਾਗੇਤ ਵੀ ਦਿੱਤੀਆਂ ਨਹੀਂ ਮੈਂ ਪੁੱਛਾ ਨਹੀਂ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਹੈ ਜਿਹੜਾ ਦੁਖੀ ਵਾਲਾ ਵੀ ਸ਼ਬਦ ਪੜੋ ਅਰਦਾਸੀਏ ਸ਼ਬਦਾਂ ਦੇ ਸ਼ਬਦ ਪੜੋ ਹੋਰ ਪੁੱਛਾ ਵਾਲਾ ਇਥੇ ਕੋਈ ਕੰਮ ਨਹੀਂ ਸ਼ਬਦ ਦੱਸੀ ਜਾਂਦੇ ਆ ਗੁਰਬਾਣੀ ਦੇ ਸ਼ਬਦ ਸਰਦੀ ਕਲਾ ਟਾਈਮ ਟੀਵੀ ਲਈ ਫਿਰੋਜ਼ਪੁਰ ਤੋਂ ਪੱਤਰਕਾਰ ਆਰ.ਐਲ ਤਵਨ ਦੀ ਖਾਤਰ